ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ PTC News ਤੇ ਮੈਂ ਤੁਹਾਡੇ ਨਾਲ ਕੁਲਵਿੰਦਰ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਦੇ ਨਾਲ। ਦਰਅਸਲ ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਜੋ ਕਿ ਹੱਲਾ ਬੋਲਿਆ ਜਾ ਰਿਹਾ ਹੈ, ਡੀਸੀ ਦਫ਼ਤਰਾਂ ਦੇ ਅੱਗੇ ਕਿਸਾਨਾਂ ਦੇ ਰੋਸ ਮੁਜ਼ਾਹਰੇ ਚੱਲ ਰਹੇ ਨੇ। ਕਿਸਾਨ ਜਥੇਬੰਦੀਆਂ ਦੇ ਵੱਲੋਂ ਬਿਜਲੀ ਸੋਧ ਬਿੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸ਼ੰਭੂ ਖਨੌਰੀ ਤੇ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਦੀ ਮੰਗ ਕਿਸਾਨ ਕਰ ਰਹੇ ਨੇ। ਹਾਲਾਂਕਿ ਦੱਸ ਦਈਏ ਕਿ 20 ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਰੇਲ ਰੋਕੋ ਅੰਦੋਲਨ ਦੀ ਵੀ ਕਾਲ ਦਿੱਤੀ ਗਈ ਹੈ। ਤਾਂ ਵੱਖੋ ਵੱਖ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰਾਂ ਦੇ ਬਾਹਰ ਕਿਸਾਨ ਇਕਜੁੱਟ ਹੋਣੇ ਸ਼ੁਰੂ ਹੋ ਚੁੱਕੇ ਨੇ। ਸ਼ੰਭੂ ਖਨੌਰੀ ਤੇ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਦੀ ਮੰਗ ਇਹਨਾਂ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ। 20 ਦਸੰਬਰ, ਜੋ 20 ਦਸੰਬਰ ਹੈ, ਉਸ ਦਿਨ ਵੀ ਕਿਸਾਨਾਂ ਦੇ ਵੱਲੋਂ ਰੇਲਾਂ ਦਾ ਚੱਕਾ ਜਾਮ ਕੀਤਾ ਜਾਵੇਗਾ। ਅੰਮ੍ਰਿਤਸਰ, ਫਿਰੋਜ਼ਪੁਰ, ਸੰਗਰੂਰ ਤੇ ਬਠਿੰਡਾ ਦੇ ਵਿੱਚ ਜੋ ਕਿ ਟ੍ਰੇਨਾਂ ਕਿਸਾਨਾਂ ਦੇ ਵੱਲੋਂ ਰੋਕੀਆਂ ਜਾਣਗੀਆਂ। ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨ ਜੋ ਕਿ ਧਰਨੇ ਪ੍ਰਦਰਸ਼ਨ ਤੇ ਡਟੇ ਹੋਏ। ਡੀਸੀ ਦਫ਼ਤਰਾਂ ਦੇ ਬਾਹਰ ਕਿਸਾਨਾਂ ਦੇ ਵੱਲੋਂ ਜੋ ਕਿ ਇਕੱਠ ਕਰਨਾ ਸ਼ੁਰੂ ਕਰ ਦਿੱਤਾ ਗਿਆ। ਡੀਸੀ ਦਫ਼ਤਰਾਂ ਦੇ ਅੱਗੇ ਕਿਸਾਨਾਂ ਦੇ ਰੋਸ ਮੁਜ਼ਾਹਰੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿਸਾਨ ਧਰਨੇ ਤੇ ਬੈਠੇ ਹੋਣ। ਬਹੁਤ ਵਾਰੀ ਕਿਸਾਨਾਂ ਦੇ ਵੱਲੋਂ ਇਹ ਮੰਗਾਂ ਯਾਦ ਕਰਵਾਈਆਂ ਗਈਆਂ। ਸਰਕਾਰ ਨੂੰ ਵਾਰ-ਵਾਰ ਕਿਸਾਨ ਦੁਹਰਾ ਰਹੇ ਨੇ ਕਿ ਇਹ ਜੋ ਬਿਜਲੀ ਸੋਧ ਬਿੱਲ ਤੁਸੀਂ ਲਿਆ ਰਹੇ ਹੋ, ਸਾਨੂੰ ਨਹੀਂ ਮਨਜ਼ੂਰ। ਤਾਂ ਉਸ ਤੋਂ ਇਲਾਵਾ ਜੋ ਸ਼ੰਭੂ ਖਨੌਰੀ ਤੇ ਕਿਸਾਨਾਂ ਦੇ ਜਦੋਂ ਧਰਨਾ ਚੁਕਾਇਆ ਗਿਆ, ਕਿਸਾਨਾਂ ਦਾ ਮੁਜ਼ਾਹਰਾ ਚੁਕਾਇਆ ਗਿਆ, ਤਾਂ ਉਸ ਵਕਤ ਜੋ ਕਿਸਾਨਾਂ ਦੇ ਉੱਥੇ ਤੰਬੂ ਲੱਗੇ ਹੋਏ ਸੀ, ਕਿਸਾਨਾਂ ਦੀਆਂ ਟਰਾਲੀਆਂ ਮੌਜੂਦ ਸੀ, ਬਹੁਤ ਸਾਰਾ ਨੁਕਸਾਨ ਸੀ ਜੋ ਹੋਇਆ, ਤਾਂ ਉਸ ਦੀ ਭਰਪਾਈ ਦੀ ਮੰਗ ਇਹ ਕਿਸਾਨ ਕਰ ਰਿਹਾ। ਅੰਮ੍ਰਿਤਸਰ, ਫਿਰੋਜ਼ਪੁਰ ਦੇ ਵਿੱਚ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਟ੍ਰੇਨਾਂ ਰੋਕਣ ਦਾ ਐਲਾਨ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਰ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਜੋ ਕਿ ਹੱਲਾ ਬੋਲਿਆ ਜਾ ਰਿਹਾ, ਸ਼ੰਭੂ ਖਨੌਰੀ ਤੇ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਦੀ ਮੰਗ ਜੋ ਕੀਤੀ ਜਾ ਰਹੀ ਹੈ। ਮੰਗ ਪੱਤਰ ਵੀ ਅੱਜ ਜੋ ਕਿ ਸੌਂਪੇ ਜਾਣਗੇ, ਜੋ ਇੱਕ ਵਾਰੀ ਮੁੜ ਤੋਂ ਇਹ ਮੰਗਾਂ ਯਾਦ ਕਰਵਾਈਆਂ ਜਾਣਗੀਆਂ। ਤਾਂ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ ਜੋ ਇੱਥੇ ਇਕੱਠ ਕੀਤਾ ਜਾ ਰਿਹਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਡੀਸੀ ਦਫ਼ਤਰਾਂ ਦੇ ਅੱਗੇ ਕਿਸਾਨਾਂ ਦੇ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾ ਰਹੇ। ਸ਼ੰਭੂ ਖਨੌਰੀ ਤੇ ਜੋ ਨੁਕਸਾਨ ਹੋਇਆ, ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਦੀ ਮੰਗ ਇਹਨਾਂ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਬਿਜਲੀ ਸੋਧ ਬਿੱਲ ਦਾ ਵਿਰੋਧ ਕਿਸਾਨ ਕਰ ਰਹੇ ਨੇ। ਅੰਮ੍ਰਿਤਸਰ, ਫਿਰੋਜ਼ਪੁਰ, ਸੰਗਰੂਰ ਤੇ ਬਠਿੰਡਾ ਦੇ ਵਿੱਚ 20 ਦਸੰਬਰ ਨੂੰ ਟ੍ਰੇਨਾਂ ਰੋਕੇ ਜਾਣ ਦੀ, ਰੇਲਾਂ ਦਾ ਚੱਕਾ ਜਾਮ ਕੀਤੇ ਜਾਣ ਦੀ ਕਾਲ ਵੀ ਇਹਨਾਂ ਕਿਸਾਨਾਂ ਦੇ ਵੱਲੋਂ ਦੇ ਦਿੱਤੀ ਗਈ ਹੈ। ਪੰਜਾਬ ਭਰ ਦੇ ਵਿੱਚ ਜੋ ਕਿਸਾਨ ਡੀਸੀ ਦਫ਼ਤਰਾਂ ਦੇ ਬਾਹਰ ਇਕੱਠੇ ਹੋ ਰਹੇ ਨੇ, ਪੰਜਾਬ ਭਰ ਦੇ ਲਈ ਅੱਜ ਡੀਸੀ ਦਫ਼ਤਰਾਂ ਦੇ ਬਾਹਰ ਜੋ ਕਿਸਾਨਾਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਦੀ ਕਾਲ ਦਿੱਤੀ ਗਈ ਹੈ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਬਿਜਲੀ ਸੋਧ ਬਿੱਲ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ। ਜ਼ੋਰਦਾਰ ਵਿਰੋਧ ਕਿਸਾਨ ਕਰ ਰਹੇ ਨੇ। ਸ਼ੰਭੂ ਖਨੌਰੀ ਤੇ ਕਿਸਾਨਾਂ ਦਾ ਜੋ ਨੁਕਸਾਨ ਹੋਇਆ, ਕਿਸਾਨਾਂ ਦੇ ਜੋ ਤੰਬੂ ਨੁਕਸਾਨੇ ਗਏ, ਕਿਸਾਨਾਂ ਦੀਆਂ ਟਰਾਲੀਆਂ ਨੁਕਸਾਨੀਆਂ ਗਈਆਂ, ਜੋ ਵੀ ਉੱਥੇ ਨੁਕਸਾਨ ਹੋਇਆ, ਹਰ ਇੱਕ ਚੀਜ਼ ਦੀ ਭਰਪਾਈ ਦੀ ਮੰਗ ਕਿਸਾਨ ਕਰ ਰਹੇ ਨੇ। ਹਾਲਾਂਕਿ ਜੋ ਆਉਣ ਵਾਲੀ 20 ਦਸੰਬਰ ਹੈ, ਯਾਨੀ ਕਿ ਪਰਸੋਂ 20 ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਰੇਲਾਂ ਦਾ ਚੱਕਾ ਜਾਮ ਕੀਤਾ ਜਾਵੇਗਾ। ਜ਼ਾਹਿਰ ਤੌਰ ਤੇ ਰੇਲਾਂ ਰੋਕੀਆਂ ਜਾਣਗੀਆਂ, ਆਮ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਫਿਰ ਤੋਂ ਕਰਨਾ ਪਵੇਗਾ। ਵਾਰ-ਵਾਰ ਕਿਸਾਨ ਕਹਿੰਦੇ ਨੇ ਕਿ ਅਸੀਂ ਪਰੇਸ਼ਾਨ ਨਹੀਂ ਕਰਨਾ, ਸਾਡੀਆਂ ਮੰਗਾਂ ਮੰਨੋ। ਅਸੀਂ ਵਾਰ-ਵਾਰ ਜੋ ਕਿ ਤੁਹਾਡੇ ਤੱਕ ਆਪਣੀ ਗੱਲ ਪਹੁੰਚਾ ਰਹੇ ਹਾਂ। ਸਰਕਾਰ ਦੇ ਵੱਲੋਂ ਕਈ ਮੀਟਿੰਗਾਂ ਵੀ ਕਿਸਾਨਾਂ ਦੇ ਨਾਲ ਕੀਤੀਆਂ ਗਈਆਂ, ਪਰ ਆਖਿਰਕਾਰ ਜੋ ਮੀਟਿੰਗਾਂ ਦੇ ਵਿੱਚ ਕਿਤੇ ਨਾ ਕਿਤੇ ਸਹਿਮਤੀ ਤਾਂ ਬਣਦੀ ਹੈ, ਪਰ ਉਹਨਾਂ ਸਹਿਮਤੀਆਂ ਤੋਂ ਬਾਅਦ ਉਹਨਾਂ ਮੰਗਾਂ ਨੂੰ, ਜੋ ਉਹਨਾਂ ਅਸਹਿਮਤੀਆਂ ਨੂੰ ਜੋ ਸਰਕਾਰ ਜਤਾਉਂਦੀ ਹੈ, ਅਮਲੀ ਜਾਮਾ ਨਹੀਂ ਪਵਾਇਆ ਜਾਂਦਾ। ਤਾਂ ਸ਼ੰਭੂ ਖਨੌਰੀ ਤੇ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਜੋ ਹੋਈ ਹੈ ਉਹ ਸਰਕਾਰ ਕਰੇ, ਇਸ ਤੋਂ ਬਾਅਦ ਧਰਨੇ ਪ੍ਰਦਰਸ਼ਨ ਚੁੱਕੇ ਜਾਣਗੇ। ਹਾਲਾਂਕਿ ਦੱਸ ਦਈਏ ਕਿ ਅੱਜ ਡੀਸੀ ਦਫ਼ਤਰਾਂ ਦੇ ਬਾਹਰ ਕਿਸਾਨ ਇਕੱਠੇ ਹੋ ਰਹੇ ਨੇ। ਡੀਸੀ ਦਫ਼ਤਰਾਂ ਦੇ ਬਾਹਰ ਕਿਸਾਨਾਂ ਦਾ ਇਕੱਠ ਜੋ ਕਿ ਨਜ਼ਰ ਆ ਰਿਹਾ ਹੈ। ਤਾਂ ਵੱਖ-ਵੱਖ ਥਾਵਾਂ ਤੇ ਜੋ ਕਿ ਕਿਸਾਨ ਡੀਸੀ ਦਫ਼ਤਰਾਂ ਦੇ ਬਾਹਰ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਹੈ। ਵੱਖ-ਵੱਖ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਆਪਣਾ ਮੰਗ ਪੱਤਰ ਵੀ ਸੌਂਪਿਆ ਜਾਵੇਗਾ। ਮੰਗ ਪੱਤਰ ਦੇ ਵਿੱਚ ਉਹ ਸਾਰੀਆਂ ਮੰਗਾਂ ਜੋ ਕਿਸਾਨ ਪਹਿਲਾਂ ਵੀ ਕਈ ਵਾਰ ਰੱਖ ਚੁੱਕੇ ਨੇ, ਸਰਕਾਰ ਦੇ ਕੰਨੀ ਪਾ ਚੁੱਕੇ ਨੇ, ਅੱਜ ਮੁੜ ਤੋਂ ਉਹੀ ਮੰਗਾਂ ਚੇਤੇ ਕਰਵਾਈਆਂ ਜਾਣਗੀਆਂ। ਕਿਸਾਨ ਜਥੇਬੰਦੀਆਂ ਦੇ ਵੱਲੋਂ ਬਿਜਲੀ ਗੱਲਬਾਤ ਕਰਾਂਗੇ, ਸਹਿਯੋਗੀ ਮਨਿੰਦਰ ਸਿੰਘ ਮੋਂਗਾ ਸਾਡੇ ਨਾਲ ਜੋ ਲਾਈਵ ਜੁੜ ਚੁੱਕੇ ਨੇ, ਉਹਨਾਂ ਦਾ ਰੁਖ ਕਰਦੇ ਆ। ਮਨਿੰਦਰ, ਇਸ ਵਕਤ ਕਿੱਥੇ ਮੌਜੂਦ ਹੋ? ਕਿੰਨੀ ਕੁ ਵੱਡੀ ਤਾਦਾਦ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋ ਚੁੱਕੇ ਨੇ ਤੇ ਕਿੰਨੀ ਕੁ ਮਾਤਰਾ ਦੇ ਵਿੱਚ ਕਿਸਾਨ ਹੋਰ ਪਹੁੰਚਣਗੇ? ਕਿਹੜੀਆਂ-ਕਿਹੜੀਆਂ ਖਾਸ ਮੰਗਾਂ ਨੇ? ਵਿਸਥਾਰ ਦੇ ਨਾਲ ਜਾਣਕਾਰੀ ਸਾਂਝਾ ਕਰਦੇ ਹੋ।
ਬਿਜਲੀ ਸੋਧ ਬਿੱਲ 2025 ਸਮੇਤ ਵੱਖ-ਵੱਖ ਹੱਕੀ ਮੰਗਾਂ ਨੂੰ ਲੈ ਕੇ ਪਿਛਲੇ ਲੰਬੇ ਅਰਸੇ ਤੋਂ ਕਿਸਾਨ ਮਜ਼ਦੂਰ ਸੰਘਰਸ਼ ਮੋਰਚੇ ਵੱਲੋਂ ਸੂਬੇ ਭਰ ਦੇ ਵਿੱਚ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਖਿਲਾਫ ਆਪਣੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਲੰਘੀ 5 ਤਰੀਕ ਨੂੰ ਵੀ 2 ਘੰਟੇ ਦਾ ਸੰਕੇਤਕ ਰੂਪ ਦੇ ਵਿੱਚ ਰੇਲ ਰੋਕੋ ਧਰਨਾ ਦਿੱਤਾ ਗਿਆ ਸੀ ਔਰ ਉਸੇ ਦਿਨ ਐਲਾਨ ਕੀਤਾ ਗਿਆ ਸੀ, ਜੇਕਰ ਸਰਕਾਰ ਨੇ ਇਹਨਾਂ ਹੱਕੀ ਮੰਗਾਂ ਨੂੰ ਲੈ ਕੇ ਕੋਈ ਸੰਜੀਦਗੀ ਨਾ ਦਿਖਾਈ ਤਾਂ 18 ਅਤੇ 19 ਤਰੀਕ ਨੂੰ ਸੂਬੇ ਭਰ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ ਧਰਨੇ ਦਿੱਤੇ ਜਾਣਗੇ। ਤੇ ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਧਰਨੇ ਦੀ ਤਿਆਰੀ ਜਿਹੜੀ ਹੈ ਪੂਰੀ ਕਰ ਦਿੱਤੀ ਗਈ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਇੱਥੇ ਪਹੁੰਚ ਚੁੱਕੇ ਨੇ, ਕਿਸਾਨਾਂ ਦੀ ਆਮਦ ਵੀ ਸ਼ੁਰੂ ਹੋ ਚੁੱਕੀ ਹੈ ਔਰ ਕਿਉਂਕਿ 2 ਦਿਨ ਦਾ ਇਹ ਮੋਰਚਾ ਹੈ ਤਾਂ ਉਸ ਨੂੰ ਲੈ ਕੇ ਤਿਆਰੀਆਂ ਵੀ ਪੂਰੀਆਂ ਕੀਤੀ ਗਈਆਂ। ਸਭ ਤੋਂ ਪਹਿਲਾਂ ਇਹ ਜਿਹੜੀ ਸਟੇਜ ਦੇਖੋ ਸੀ, ਟਰਾਲੀ ਦੇ ਵਿੱਚ ਸਟੇਜ ਤਿਆਰ ਕੀਤੀ ਗਈ ਹੈ। ਤੋ ਸਰਵਨ ਸਿੰਘ ਪੰਧੇਰ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਉਂਕਿ 18 19 ਤਰੀਕ ਨੂੰ ਸੂਬੇ ਭਰ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ ਧਰਨੇ ਦੇਣ ਦਾ ਐਲਾਨ ਕੀਤਾ ਗਿਆ ਔਰ 20 ਤਰੀਕ ਨੂੰ ਜੇਕਰ 2 ਦਿਨਾਂ 'ਚ ਸਰਕਾਰ ਵੱਲੋਂ ਕੋਈ ਸੰਜੀਦਗੀ ਨਾ ਦਿਖਾਈ ਗਈ ਤਾਂ 20 ਤਰੀਕ ਨੂੰ ਅਣਮਿੱਥੇ ਸਮੇਂ ਲਈ ਰੇਲ ਰੋਕੋ ਧਰਨਾ ਵੀ ਦਿੱਤਾ ਜਾ ਸਕਦਾ ਹੈ।
ਜੀ।
ਤੇ ਸਰਵਨ ਸਿੰਘ ਪੰਧੇਰ ਸਾਹਿਬ ਮੌਜੂਦ ਨੇ। ਪੰਧੇਰ ਸਾਹਿਬ, ਅੱਜ ਮੁੜ ਤੋਂ ਧਰਨਿਆਂ ਤੇ ਬੈਠਣ ਦੇ ਲਈ ਮਜਬੂਰ ਹੋਣਾ ਪਿਆ।
ਹਾਂ, ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਅਸੀਂ ਇਸੇ ਕਰਕੇ ਆਪਣਾ ਜਿਹੜਾ ਮੋਰਚਾ ਡੀਸੀ ਦਫ਼ਤਰਾਂ ਤੇ ਲਾਇਆ ਵੀ ਪਬਲਿਕ 'ਚ 3.5 ਕਰੋੜ ਪੰਜਾਬੀਆਂ ਦੇ ਅੰਦਰ ਜਿਹੜਾ ਵਾ ਉਹ ਇਹ ਗੱਲਾਂ ਨਾ ਜਾਣ ਵੀ ਅਸੀਂ ਕਿਤੇ ਰੇਲ ਰੋਕੋ ਹੀ ਦਾ ਸਹੁੰ ਸੁੱਖੀ ਹੋਈ ਵੀ ਆ। ਇੱਕ ਮਹੀਨਾ ਪਹਿਲੋਂ ਸਰਕਾਰ ਨੂੰ ਮੰਗ ਪੱਤਰ ਭੇਜੇ, ਫਿਰ 1 ਦਸੰਬਰ ਨੂੰ ਦੇ ਕੇ ਗਏ ਤੇ 5 ਨੂੰ ਵੀ ਲਗਭਗ 5 ਜਿਹੜਾ 2 ਘੰਟੇ ਦਾ ਰੇਲ ਰੋਕੋ, ਉਦੋਂ ਵੀ ਉਦੋਂ ਗੱਲ ਕੀਤੀ ਸੀ ਵੀ ਇਹ ਤਾਂ ਸਾਡਾ ਛੋਟਾ ਵਾ, ਤੁਸੀਂ ਗੱਲ ਕਰੋ ਸਰਕਾਰ ਨਾਲ, ਗੱਲ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੋ। ਹੁਣ ਸਾਡਾ ਇੱਕ ਮੈਂ ਕਰੈਕਸ਼ਨ ਕਰਦਾ ਵੀ ਇਹ ਅਨਲਿਮਟਿਡ ਨਹੀਂ ਹੈਗਾ, ਠੀਕ ਆ। ਅਸੀਂ ਮੀਟਿੰਗ ਅਗਲੇ ਦਿਨ ਹੀ ਸੱਦੀ ਹੋਈ ਆ ਫਿਰ KMM ਦੀ ਵੀ
18 19 ਦਾ ਤੁਸੀਂ ਹੈਗਾ 20 ਤਰੀਕ ਦਾ ਜਿਹੜਾ
20 ਤਰੀਕ ਦਾ ਰੇਲ ਰੋਕੋ ਆ, ਪਰ ਉਹ ਅਣਮਿੱਥੇ ਸਮੇਂ ਦਾ ਕਿਸਾਨ ਮਜ਼ਦੂਰ ਮੋਰਚੇ ਦਾ ਐਲਾਨ ਨਹੀਂ ਹੈਗਾ। 21 ਤਰੀਕ ਨੂੰ ਮੀਟਿੰਗ ਸੱਦੀ KMM ਨੇ।
ਅੱਛਾ, 20 ਨੂੰ ਇੱਕ ਦਿਨ ਦੇ ਲਈ ਹੋਊ
ਨਾ, ਇੱਕ ਦਿਨ ਵੀ ਨਹੀਂ ਹੈਗਾ, ਉਹ ਅਗਲੇ ਐਲਾਨ ਤੱਕ ਜਾਰੀ ਰਹੂਗਾ ਵੀ ਕਿੰਨਾ ਚਿਰ ਚਲਾਉਣਾ ਇਹ KMM ਦੀ ਟੀਮ ਸੋਚੂਗੀ। ਇੱਕ ਤਾਂ ਹੁੰਦਾ ਨਾ ਪੱਕਾ ਵੀ ਅਸੀਂ ਮੀਟਿੰਗ 20 ਨੂੰ ਸ਼ੁਰੂ ਕਰ ਦਿੱਤਾ ਜਾਊਗਾ,
ਅੱਛਾ, ਮੀਟਿੰਗ ਕੀਤੀ ਜਾਊਗੀ ਉਸ ਤੋਂ, ਮਤਲਬ 20 ਨੂੰ ਸ਼ੁਰੂ ਕਰ ਦਿੱਤਾ ਜਾਊਗਾ, ਇਹ ਜਾਰੀ ਰੱਖਣਾ ਜਾਂ ਬੰਦ ਕਰਨਾ ਸਰਕਾਰ ਦੇ ਹੱਥ।
ਫਿਰ ਸਰਕਾਰ ਦੇ ਹੱਥ ਹੈ, ਫਿਰ ਕੀ ਨੂੰ ਫਿਰ ਜਾ ਜਾਂਗੇ। ਇਹਦਾ ਮਤਲਬ ਸਾਡੀ ਸਮਝਦਾਰੀ ਇਹ ਆ ਵੀ ਅਸੀਂ ਗੁੰਜਾਇਸ਼ਾਂ ਰੱਖੀਆਂ ਵੀ ਸਰਕਾਰ ਜੇ ਮਸਲਿਆਂ ਦਾ ਹੱਲ ਕਰਦੀ ਆ ਤੇ ਆਪਾਂ ਪੱਕਾ ਕੋਈ ਰੇਲ ਰੋਕੋ ਨਹੀਂ ਕਰਨਾ ਹੈਗਾ। ਜੇ ਸਰਕਾਰ ਸੁਣਦੀ ਨਹੀਂ।
ਤਾਂ ਮੈਨੂੰ ਇੱਥੇ ਸਵਾਲ ਕੀ ਹੈ, ਇੱਕ ਤਾਂ ਹੱਕੀ ਮੰਗਾਂ ਕੀ ਹੈ, ਇੱਕ ਹੁਣ ਤੱਕ ਸਰਕਾਰ ਦੀ ਕਿੰਨੀ ਕੁ ਸੰਜੀਦਗੀ ਨਜ਼ਰ ਆਈ ਹੈ?
ਇਹ ਦੇਖੋ, ਲਗਭਗ ਮੈਨੂੰ ਲੱਗਦਾ ਵੀ 1 ਸਾਲ ਹੋ ਗਿਆ, ਥੋੜਾ ਜਿਹਾ ਚੇਤੇ ਕਰ ਲਓ। SKM Chandigarh ਜਾਣਾ ਚਾਹੁੰਦਾ ਸੀਗਾ, ਜਿਹੜੀ ਚੰਡੀਗੜ੍ਹ ਦੀ ਮੀਟਿੰਗ ਟੁੱਟੀ ਸੀ, ਉਹਨਾਂ ਨੂੰ ਪਿਛਲੇ 24 ਅਪ੍ਰੈਲ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਗ੍ਰਿਫਤਾਰ ਹੋ ਗਏ ਕਿਸਾਨ, ਟਕਰਾਅ ਹੋਇਆ, ਮੁੜ ਕੇ ਮੀਟਿੰਗ ਨਹੀਂ ਹੋਈ ਮੁੱਖ ਮੰਤਰੀ ਨਾਲ। ਠੀਕ ਹੈ ਜੀ। ਸਾਨੂੰ 19 ਨੂੰ ਸੱਦ ਕੇ ਚੰਡੀਗੜ੍ਹ ਗ੍ਰਿਫਤਾਰ ਕਰਕੇ ਸਾਡਾ ਮੋਰਚਾ ਕੁੱਟ ਕੇ ਠਾਲ ਦਿੱਤਾ, ਉਦੋਂ ਬਾਅਦ ਕੋਈ ਮੀਟਿੰਗ ਨਹੀਂ ਹੈਗੀ। ਉਦੋਂ ਬਾਅਦ ਦਾ ਤੁਸੀਂ ਪ੍ਰੋਸੈਸ ਦੇਖੋ ਹੁਣ, ਹੈਨਾ, ਔਰ ਮੰਗਾਂ ਉਦੋਂ ਦੀਆਂ ਹੀ ਪੈਂਡਿੰਗ ਆ।
ਕੀ ਕੀ ਮੁੱਖ ਮੰਗ ਹੈ ਜੀ?
ਦੇਖੋ, ਇੱਕ ਤਾਂ ਹੁਣ ਨਵਾਂ ਜਿਹੜਾ ਆ ਗਿਆ ਬਿਜਲੀ ਸੋਧ ਬਿੱਲ ਦਾ ਖਰੜਾ, ਜਿਹੜਾ ਬਿਜਲੀ ਸੋਧ ਬਿੱਲ 2025, ਉਹਦਾ ਖਰੜੇ ਨੂੰ ਰੱਦ ਕਰਨਾ। ਹੁਣ ਪੰਜਾਬ ਸਰਕਾਰ ਇਹ ਕਹੂਗੀ ਮੀਡੀਆ 'ਚ ਵੀ ਸਾਡਾ ਤਾਂ ਲੈਣਾ ਦੇਣਾ ਨਹੀਂ, ਇਹ ਕੇਂਦਰ ਕਰ ਰਿਹਾ। ਉਹਨਾਂ ਨੇ ਪਹਿਲੋਂ 8 ਨਵੰਬਰ ਤੱਕ, ਫਿਰ 30 ਨਵੰਬਰ ਤੱਕ ਸਮਾਂ ਮੰਗਿਆ ਸੀਗਾ ਇਹਨਾਂ ਕੋਲ, ਇਹਨਾਂ ਕੋਈ ਜਵਾਬ ਹੀ ਨਹੀਂ ਦਿੱਤਾ, ਹਾਂ ਆ ਜਾਂ ਨਾ ਆ, ਅਸੀਂ ਇਹਦੇ ਹੱਕ 'ਚ ਆ। ਕੱਲ ਮੈਂ ਸੰਜੇ ਸਿੰਘ ਦੀ ਵੀਡੀਓ ਦੇਖ ਰਿਹਾ ਸੀ ਥੋੜੇ ਦਿਨ ਪਹਿਲੋਂ, ਉਹ ਯੂਪੀ ਦੇ ਵਿੱਚ ਜਿਹੜੇ ਪ੍ਰੀਪੇਡ ਮੀਟਰ ਲੱਗੇ ਉੱਤੇ ਬਹੁਤ ਬੋਲ ਰਹੇ ਨੇ, ਅਬਾ ਤਬਾ ਹੋ ਰਹੇ ਨੇ ਵੀ ਇਹਦਾ ਨੁਕਸਾਨ ਬਹੁਤ ਹੈ ਖਪਤਕਾਰਾਂ ਤੱਕ। ਇਹੀ ਕੰਮ ਤੁਸੀਂ ਪੰਜਾਬ ਆਹੋ, ਇੱਥੇ ਆ ਕੇ ਪੰਜਾਬ 'ਚ ਇਹੀ ਕੰਮ ਤੁਸੀਂ ਕਰ ਰਹੇ ਹੋ।
ਇੱਥੇ ਆ ਕੇ ਚੁੱਪੀ ਧਾਰ ਲੈਂਦੇ।
ਤੁਹਾਡੀ ਸਰਕਾਰ ਕਹਿ ਕੇ ਆਈ ਸੀ ਵੀ ਅਸੀਂ ਖਪਤਕਾਰਾਂ ਦੇ ਘਰਾਂ 'ਚ ਜ਼ਬਰਦਸਤੀ ਮੀਟਰ ਲਾਵਾਂਗੇ ਨਹੀਂ, ਹੁਣ ਤੁਸੀਂ ਧੱਕੇ ਨਾਲ ਲਾ ਰਹੇ ਹੋ। ਇਹ ਮੀਟਰ ਦੀ ਖਪਤ ਇੰਨੀ ਜ਼ਿਆਦਾ ਵਾ ਵੀ ਅਸੀਂ ਇਹਨੂੰ ਬਾਲ ਹੀ ਨਹੀਂ ਸਕਦੇ। ਅਸੀਂ ਕਹਿੰਦੇ ਪੁਰਾਣੇ ਮੀਟਰ ਲਾ ਲਓ, ਉਹਦੇ ਹਿਸਾਬ ਨਾਲ ਅਸੀਂ ਤੁਹਾਨੂੰ ਬਿੱਲ ਪੇ ਕਰ।
ਠੀਕ ਹੈ, ਠੀਕ ਹੈ ਮਨਿੰਦਰ, ਲਗਾਤਾਰ ਆਪਣੀ ਗੱਲਬਾਤ ਜਾਰੀ ਰੱਖੋ, ਅਪਡੇਟ ਤੁਹਾਡੇ ਤੋਂ ਲੈਂਦੇ ਰਵਾਂਗੇ। ਤਾਂ ਅੰਮ੍ਰਿਤਸਰ ਤੋਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਆਂ ਜਾ ਰਹੀਆਂ ਸੀ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਡੀਸੀ ਦਫ਼ਤਰਾਂ ਦੇ ਬਾਹਰ ਕਿਸਾਨ ਜੋ ਕਿ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਸਹਿਯੋਗੀ ਮਨਿੰਦਰ ਸਿੰਘ ਮੋਗਾ, ਜਿਨ੍ਹਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਸੀ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੇ ਨਾਲ। ਤਾਂ ਮਨਿੰਦਰ, ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਬਿਜਲੀ ਸੋਧ ਬਿੱਲ ਦਾ ਜੋ ਵਿਰੋਧ ਕੀਤਾ ਜਾ ਰਿਹਾ ਹੈ, ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਇਕੱਠ ਹੋਣਾ ਸ਼ੁਰੂ ਹੋ ਚੁੱਕਿਆ ਹੈ, ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਵੀ ਕਿਸਾਨ ਇੱਥੇ ਸੌਂਪਣਗੇ।